ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਗੱਲ ਕਰਦੇ ਹਾਂ ਦੋ ਤਿੰਨ ਜ਼ਰੂਰੀ ਟੌਪਿਕਸ ਤੇ। ਤੇ ਹਮੇਸ਼ਾ ਆਪਾਂ ਇਹ ਸੁਣਦੇ ਹਾਂ, ਬਹੁਤ ਵੀਰ ਇਹ ਗੱਲ ਕਹਿੰਦੇ ਆ ਕਿ ਬਈ Italy ਨਾ ਜਾਇਓ, ਆਹ ਦੇਸ਼ 'ਚ ਨਾ ਜਾਇਓ, ਉਹ ਦੇਸ਼ 'ਚ ਨਾ ਜਾਇਓ, ਕੁਛ ਨਹੀਂ ਆ, ਕੰਮਾਂ ਦੇ ਹਾਲਾਤ ਕੋਈ ਨਹੀਂ ਆ, ਕੋਈ ਕੰਮ ਕੁੰਮ ਨਹੀਂ ਮਿਲਦਾ, Italy ਆਉਣ ਦਾ ਕੋਈ ਫਾਇਦਾ ਨਹੀਂ ਆ। ਬਹੁਤ ਵੀਰ ਇਹ ਗੱਲ ਕਹਿੰਦੇ ਆ, ਹਨਾ। ਹੁਣ ਦੇਖੋ, ਸਭ ਤੋਂ ਪਹਿਲੀ ਚੀਜ਼ ਆ ਕਿ ਤੁਹਾਡੇ ਆਉਣ ਦਾ ਤਰੀਕਾ ਕੀ ਆ। ਸਭ ਤੋਂ ਜ਼ਿਆਦਾ ਮੈਟਰ ਕਰਦੀ ਆ ਇਹ ਚੀਜ਼ ਕਿ ਤੁਹਾਡੇ ਆਉਣ ਦਾ ਤਰੀਕਾ ਕੀ ਆ, ਕਿਸ ਤਰ੍ਹਾਂ ਤੁਸੀਂ ਆਉਂਦੇ ਹੋ, ਕਿਸ ਪੇਪਰਾਂ ਤੇ ਆਓ, ਕਿੱਦਾਂ ਪੇਪਰਾਂ ਤੇ ਆਉਂਦੇ ਹੋ, ਜਾਂ ਨੌ ਮਹੀਨੇ ਵਾਲੇ ਪੇਪਰਾਂ ਤੇ ਆਉਂਦੇ ਹੋ ਜਾਂ ਸਾਲ ਵਾਲੇ ਪੇਪਰਾਂ ਪੇਪਰਾਂ ਤੇ ਆਉਂਦੇ ਹੋ, ਜਾਂ ਤੁਸੀਂ ਡੋਂਕੀ ਲਾ ਕੇ ਆਉਂਦੇ ਹੋ, ਕਿਸ ਤਰ੍ਹਾਂ ਤੁਸੀਂ ਯੂਰਪ ਦੇ ਵਿੱਚ ਆਉਂਦੇ ਹੋ ਜਾਂ Italy ਦੇ ਵਿੱਚ ਆਉਂਦੇ ਹੋ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਂਦੇ ਹੋ। ਦੇਖੋ ਮਿੱਤਰੋ, ਇੱਥੇ ਦਾ ਸਿੱਧਾ ਸਿੱਧਾ ਸਾਫ਼-ਸਾਫ਼ ਇਹ ਹਿਸਾਬ ਕਿਤਾਬ ਆ ਕਿ ਜਿਹੜਾ ਤੇ ਆਇਆ ਵਾ ਪੇਪਰਾਂ ਤੋਂ ਬਿਨਾਂ, ਵੀਜ਼ੇ ਤੋਂ ਬਿਨਾਂ, ਜਿਹੜੇ ਹੁਣ ਇਹ ਸਿਰਫ ਐਂਟਰੀ ਦੀ ਗੱਲ ਕਰਕੇ ਆ ਜਾਂਦੇ ਆ ਮਿੱਤਰੋ, ਉਹਨਾਂ ਦੇ ਹਾਲਾਤ ਸੱਚੀ ਉਹ ਮਾੜੇ ਆ, ਮਜ਼ਾਕ ਨਹੀਂ, ਕੰਮ ਨਹੀਂ ਮਿਲਦਾ ਕੋਈ, ਇਹ 'ਚ ਝੂਠ ਨਹੀਂ ਆ। ਕੱਚੇ ਬੰਦੇ ਨੂੰ ਕੰਮ ਬਹੁਤ ਔਖਾ ਮਿਲਦਾ। ਦੂਜੀ ਗੱਲ ਇਹ ਆ, ਕੱਚਾ ਬੰਦਾ ਇੱਧਰ ਉੱਧਰ ਜਾ ਨਹੀਂ ਸਕਦਾ, ਜੇ ਫੜਿਆ ਜਾਵੇ ਫਿੰਗਰ ਹੋ ਜੇ, ਗਾਂਹ ਪੇਪਰ ਬਣਾਉਣ ਦੇ ਵਿੱਚ ਬੜੀ ਔਖ ਆਉਂਦੀ ਆ, ਜਾਂ ਡਿਪੋਰਟ ਕਰਨ ਦੇ ਵੀ ਚਾਂਸ ਆ ਕਿ ਅੱਜ ਕੱਲ੍ਹ ਇਲੀਗਲ ਬੰਦੇ ਦਾ ਜੀਣਾ ਹਰਾਮ ਕੀਤਾ ਇਹਨਾਂ ਨੇ ਥੋੜ੍ਹਾ ਜਿਹਾ। ਤੇ ਦੂਸਰੀ ਗੱਲ ਆ ਕਿ ਆਪਣੇ Italy ਦੇ ਵਿੱਚ ਇੰਨੇ ਤਰ੍ਹਾਂ ਦੇ ਪੇਪਰ ਭਰ ਹੁੰਦੇ ਆ, ਸਾਰਿਆਂ ਨੂੰ ਪਤਾ ਕਿ Italy ਦੇ ਵਿੱਚ ਪੇਪਰ ਖੁੱਲ੍ਹਦੇ ਆ, ਪੇਪਰ ਭਰੇ ਜਾਂਦੇ ਆ। ਕੋਈ ਪੇਪਰ ਨੌ ਮਹੀਨੇ ਵਾਲਾ ਵਾ, ਕੋਈ ਚਾਰ ਚਾਰ ਮਹੀਨੇ ਵਾਲਾ ਭਰ ਰਿਹਾ, ਕੋਈ ਸਾਲ ਵਾਲੇ ਭਰਾ ਰਿਹਾ। ਜ਼ਿਆਦਾਤਰ ਆਪਣੇ ਲੋਕਾਂ ਦਾ ਤਰੀਕਾ ਬਹੁਤ ਹੈ ਗਲਤ। ਹੁਣ ਤੁਹਾਡਾ ਯਾਰ ਤੁਸੀਂ ਕਹੋਗੇ ਯਾਰ ਤਰੀਕਾ ਤਾਂ ਸਹੀ ਆ, ਅਸੀਂ ਪੇਪਰ ਭਰਾਏ ਆ, ਪੇਪਰ ਭਰਾ ਕੇ ਆਉਂਦੇ ਆ। ਤਰੀਕਾ ਇਸ ਤਰ੍ਹਾਂ ਗਲਤ ਆ ਤੁਹਾਡਾ ਕਿ ਤੁਸੀਂ ਯਾਰ ਪੇਪਰ ਭਰਾ ਲੈਂਦੇ ਹੋ, ਸਾਰਾ ਕੁਝ ਕਰ ਲੈਂਦੇ ਹੋ, ਪਰ ਪੱਕੀ ਗੱਲ ਨਹੀਂ ਕਰਦੇ ਉਹਨਾਂ ਨਾਲ। ਜਿਹੜੀ ਤੁਸੀਂ ਪੱਕੀ ਗੱਲ ਨਹੀਂ ਕਰਦੇ ਨਾ, ਉਹੀ ਤੁਹਾਨੂੰ ਰੋਲਦੀ ਆ ਇੱਥੇ ਆਣ ਕੇ। ਹੁਣ ਨੌ ਮਹੀਨੇ ਵਾਲੇ ਪੇਪਰਾਂ ਤੇ ਜ਼ਿਆਦਾਤਰ ਆਪਣੇ ਵੀਰ ਆ ਜਿਹੜੇ, ਜ਼ਿਆਦਾਤਰ ਸੌ ਦੇ ਵਿੱਚੋਂ ਪੰਜਾਹ ਤੇ ਹੈ ਹੀ ਆ ਨਾ, ਆਪਾਂ ਇੱਦਾਂ ਕਹਿ ਲਓ ਕਿ ਸੌ ਦੇ ਵਿੱਚੋਂ ਪੰਜਾਹ ਬੰਦੇ ਇਹ ਆ ਕਿ ਜਿਹੜੇ ਕਹਿੰਦੇ ਕਿ ਸਾਡੀ ਐਂਟਰੀ ਕਰਾ ਦਿਓ, ਅਸੀਂ ਚੱਲ ਜਾਂਗੇ, ਅਸੀਂ ਆਪੇ ਦੇਖ ਲਾਂਗੇ ਉੱਥੇ ਜਾ ਕੇ, ਜੋ ਵੀ ਹੋਊ ਆਪਾਂ ਦੇਖ ਲਾਂਗੇ। ਮਿੱਤਰੋ ਯਕੀਨ ਕਰਿਓ, ਜਿਹੜੀ ਆਹ ਗੱਲ ਆ ਨਾ ਕਿ ਜਾ ਕੇ ਦੇਖ ਲਵਾਂਗੇ, ਕਰ ਲਵਾਂਗੇ, ਹੋ ਜਾਊਗਾ, ਇੱਦਾਂ ਹੋ ਜਾਊ, ਉੱਦਾਂ ਹੋ ਜਾਊ, ਬਾਈ ਇਹ ਗੱਲ ਛੱਡ ਦਿਓ। ਜੇ ਤੁਸੀਂ ਆਉਂਦੇ ਹੋ ਨਾ, ਇੰਨੇ ਪੈਸੇ ਖਰਚ ਕੇ ਆਉਂਦੇ ਹੋ, ਆਪਣਾ ਤਰੀਕਾ ਸਹੀ ਰੱਖ ਕੇ ਆਓ। ਤੁਸੀਂ ਇੱਥੇ ਆਉਂਦੇ ਕੰਮ 'ਤੇ ਵੀ ਲੱਗੋਗੇ, ਤੁਹਾਨੂੰ ਕੰਮ ਵੀ ਮਿਲੂਗਾ, ਬਿਨਾਂ ਕੰਮ ਤੋਂ ਨਹੀਂ ਰਹੋਗੇ ਜੇ ਤੁਹਾਡਾ ਤਰੀਕਾ ਸਹੀ ਆ। ਹੁਣ ਨੌ ਮਹੀਨੇ ਵਾਲੇ ਪੇਪਰ ਜਿਹੜੇ ਵੀਰ ਭਰਾ ਕੇ ਆਉਂਦੇ ਆ, ਬਾਈ ਇਕੱਲੀ ਐਂਟਰੀ ਦੀ ਗੱਲ ਨਾ ਕਰਕੇ ਆਇਆ ਕਰੋ, ਕੰਮ ਦੀ ਗੱਲ ਕਰਕੇ ਆਇਆ ਕਰੋ। ਯੂਰਪ ਦੇ ਵਿੱਚ ਚੰਮ ਦਾ ਮੁੱਲ ਨਹੀਂ ਆ, ਕੰਮ ਦਾ ਮੁੱਲ ਆ ਇੱਥੇ। ਇੱਥੇ ਚੰਮ ਨੂੰ ਕੋਈ ਨਹੀਂ ਪੁੱਛਦਾ, ਇੱਥੇ ਕੰਮ ਆ ਤੇ ਸਾਰਾ ਕੁਛ ਆ। ਜੇ ਕੰਮ ਆ ਤੇ ਤੁਹਾਡੇ ਯਾਰ ਦੋਸਤ ਆ, ਜੇ ਕੰਮ ਆ ਤੇ ਤੁਹਾਡੇ ਰਿਸ਼ਤੇਦਾਰ ਆ ਇੱਥੇ। ਜੇ ਤੁਸੀਂ ਵਿਹਲੇ ਹੋ, ਕੰਮ ਨਹੀਂ ਆ, ਤੇ ਤੁਹਾਡਾ ਕੋਈ ਨਹੀਂ ਆ ਇੱਥੇ, ਕੋਈ ਵਾਲੀ ਵਾਰਸ ਨਹੀਂ। ਤੇ ਦੂਸਰੀ ਗੱਲ, ਜੇ ਤੁਸੀਂ ਆ ਵੀ ਜਾਂਦੇ ਹੋ, ਮੰਨ ਲਓ ਛੇ ਇਹ ਇਹਨਾਂ ਦੇ ਵੀਜ਼ਿਆਂ ਦੂਜੇ ਤੇ ਐਂਟਰੀ ਕਰਕੇ ਆ ਜਾਂਦੇ ਹੋ ਕਿ ਇੱਥੇ ਆਣ ਕੇ ਦੇਖ ਲਵਾਂਗੇ, ਮਿੱਤਰੋ ਘੱਟੋ ਘੱਟ ਨਹੀਂ ਸਾਢੇ ਤਿੰਨ ਸੌ ਚਾਰ ਸੌ ਯੂਰੋ ਮਹੀਨੇ ਦਾ ਖਰਚਾ ਵਾ।
ਮਲਟੀਪਲਾਈ ਕਰ ਲਿਓ, ਗੁਣਾ ਕਰ ਲਿਓ ਇੱਕ ਨੂੰ ਨੱਬੇ ਬਾਨਵੇਂ ਨਾਲ, ਕਿੰਨੇ ਪੈਸੇ ਬਣਦੇ ਆ ਚਾਰ ਸੌ ਯੂਰੋ ਦੇ। ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਈਆ ਇੱਥੇ ਖਰਚਾ ਵਾ ਮਹੀਨੇ ਦਾ ਬੰਦੇ ਦਾ, ਇੱਕ ਬੰਦੇ ਦਾ ਸਿਰਫ ਰਹਿਣ ਦਾ, ਕਿ ਚਾਰ ਸੌ ਯੂਰੋ ਤੱਕ ਉਹਦਾ ਖਰਚਾ ਆ ਜਾਂਦਾ। ਤੁਸੀਂ ਰੋਟੀ ਪਾਣੀ ਦਾ ਲਾ ਲਓ ਤਿੰਨ ਸੌ ਦੇ, ਸੌ ਉੱਪਰ ਫੋਨ ਦੇ ਲਾ ਲਓ ਜਾਂ ਹੋਰ ਮਾੜੇ ਮੋਟੇ ਲਾ ਲਓ। ਕਿੱਦਾਂ ਕਰਨੇ? ਇੱਥੇ ਬੜੇ ਵੀਰ ਆਏ ਆ, ਬੜੇ ਤੰਗ ਪਰੇਸ਼ਾਨ ਆ ਵਿਚਾਰੇ, ਉਹਨਾਂ ਦਾ ਉਹਨਾਂ ਦਾ ਵੀ ਨਹੀਂ ਕਸੂਰ, ਮੈਂ ਨਹੀਂ ਮੰਨਦਾ ਉਹਨਾਂ ਦਾ ਕਸੂਰ ਆ। ਬਾਈ ਤੁਹਾਨੂੰ ਤੁਸੀਂ ਬਸ ਤਰੀਕਾ ਸਹੀ ਰੱਖ ਕੇ ਆਓ। ਇੱਥੇ ਆਣ ਕੇ ਤੁਹਾਡਾ ਬੰਦਾ ਮੁੱਕਰ ਜੇ, ਧੋਖਾ ਦੇ ਜੇ, ਉਹ ਗੱਲ ਵੱਖਰੀ ਆ, ਪਰ ਤੁਸੀਂ ਆਪਣਾ ਤਰੀਕਾ ਸਹੀ ਕਰੋ ਆਉਣ ਦਾ, ਫੇਰ ਨਹੀਂ ਤੁਸੀਂ ਮਾਰ ਖਾਂਦੇ ਕਦੇ ਵੀ। ਤੇ ਤਰੀਕਾ ਇਹੀ ਆ ਕਿ ਜਿਹਦੇ ਨਾਲ ਵੀ ਗੱਲ ਕਰਦੇ ਹੋ, ਪੇਪਰਾਂ ਦੀ ਪੂਰੀ ਗੱਲ ਕਰਕੇ ਆਓ। ਜੇ ਨੌ ਮਹੀਨੇ ਵਾਲੇ ਪੇਪਰ ਆ, ਖੇਤੀ ਵਾਲੇ ਪੇਪਰ ਆ, ਜ਼ਿਆਦਾ ਇਹੀ ਚੱਲਦੇ ਆ Italy ਦੇ ਵਿੱਚ। ਇਹਨਾਂ ਦੀ ਯਾਰ ਕੰਮ ਦੀ ਗੱਲ ਵਿੱਚ ਕਰਕੇ ਆਓ, ਰਿਹਾਇਸ਼ ਦੀ ਗੱਲ ਵਿੱਚ ਕਰਕੇ ਆਓ, ਕਿਉਂਕਿ ਇਹ ਖੇਤੀ ਵਾਲੇ ਪੇਪਰ ਭਰਾਈ ਜਾਂਦੇ ਆ ਮਾਲਕਾਂ ਤੋਂ। ਹੁਣ ਮੈਂ ਤੁਹਾਨੂੰ ਦੱਸਦਾ ਇਹ 'ਚ ਫਰੋਡ ਕਿੱਦਾਂ ਹੁੰਦਾ, ਇਹ 'ਚ ਧੱਕਾ ਕਿੱਦਾਂ ਹੁੰਦਾ, ਕਿੱਦਾਂ ਵਾ। ਇਹ ਇੱਕ ਮਾਲਕ ਆ, ਇਟਾਲੀਅਨ ਮਾਲਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਕਿਸੇ ਨਾਲ, ਉਹਦੀ ਥੋੜ੍ਹੀ ਜਿਹੀ ਜ਼ਮੀਨ ਆ। ਆਪਣੇ ਬੰਦੇ ਕੀ ਕਰਦੇ, ਉਹਨਾਂ ਕਨੈਕਟ ਉਹਨਾਂ ਨਾਲ ਕਰ ਲੈਂਦੇ, ਰਾਬਤਾ ਕਰ ਲੈਂਦੇ, ਉਹਦੇ ਨਾਲ ਰਲ ਜਾਂਦੇ ਆ। ਉਹਨੂੰ ਕਹਿੰਦੇ ਕਿ ਤੂੰ ਸਾਡੇ ਪੇਪਰ ਭਰ ਦੇ ਇੰਨੇ ਬੰਦਿਆਂ ਦੇ, ਆਹ ਇੱਕ ਬੰਦੇ ਦੇ ਤੂੰ ਪੰਜ ਹਜ਼ਾਰ ਯੂਰੋ ਲੈ ਲਾ, ਆਹ ਬੰਦੇ ਦਾ ਕੁਛ ਨਹੀਂ ਕਰਨਾ, ਬਸ ਬਾਅਦ 'ਚ ਕੋਈ ਪੇਪਰ ਨਹੀਂ ਬਣਾਉਣੇ, ਕੋਈ ਕੁਛ ਨਹੀਂ ਆ, ਉਹਦੀ ਐਂਟਰੀ ਕਰਾਉਣੀ ਆ, ਆਹ ਪੰਜ ਹਜ਼ਾਰ ਰੁਪਈਆ ਤੇਰਾ ਕੰਮ ਆ, ਸਿਰਫ ਸਾਨੂੰ ਨੁਲਸਤਾ ਦੇਣਾ ਅਤੇ ਉਹ ਵੀਜ਼ਾ ਲਵਾਉਣਾ, ਹੈ ਨਾ। ਅਤੇ ਇਹ ਕੰਮ ਆ ਬਾਈ। ਆਪਣੇ ਬੰਦੇ ਏਜੰਟੀ ਪੁਣਾ ਥੋੜ੍ਹਾ ਕਰਦੇ ਆ ਅਤੇ ਤੁਹਾਨੂੰ ਸੱਚ ਕੋਈ ਨਹੀਂ ਉਹ ਦੱਸਦਾ ਕੀ ਹੋਣਾ ਕੀ ਨਹੀਂ। ਇਸ ਗੱਲ ਕਰਕੇ ਅਗਲੀ ਗੱਲ ਕਿ ਜਦੋਂ ਵੀ ਤੁਸੀਂ ਪੇਪਰ ਭਰਾਉਂਦੇ ਹੋ, ਆਪਣਾ ਤੁਹਾਡਾ ਕੋਈ ਯਾਰ ਦੋਸਤ ਆ, ਰਿਸ਼ਤੇਦਾਰ ਆ, ਕੋਈ ਵੀ ਆ, ਉਹਨੂੰ ਪੁੱਛਿਓ, ਪੁੱਛ ਪੜਤਾਲ ਕਰਕੇ ਪੇਪਰ ਭਰਾਓ। ਉਸ ਤੋਂ ਬਾਅਦ ਇੱਥੇ ਆਓ, ਕੰਮ ਦੀ ਗੱਲ ਵਿੱਚ ਕਰਕੇ ਆਓ। ਜੇ ਤੁਸੀਂ ਕੰਮ ਦੀ ਗੱਲ ਕਰਕੇ ਆਉਂਦੇ ਹੋ ਤਾਂ ਆਉਂਦੇ ਤੁਹਾਡੇ ਪੇਪਰ ਵੀ ਬਣਦੇ ਆ। ਕੋਈ ਲੱਗ ਜਾਂਦਾ ਟਾਈਮ, ਲੱਗ ਜੂਗਾ ਸਾਲ ਡੇਢ ਸਾਲ ਲੱਗ ਜੂਗਾ, ਪਰ ਤੁਹਾਡੇ ਪੇਪਰ ਬਣ ਬਣ ਜਾਣਗੇ। ਜੇ ਤੁਸੀਂ ਪੇਪਰਾਂ ਦੀ ਗੱਲ ਕਰਕੇ ਨਹੀਂ ਆਉਂਦੇ ਤਾਂ ਪੇਪਰਾਂ ਦਾ ਬਹੁਤ ਲੰਮਾ ਪ੍ਰੋਸੀਜਰ ਆ ਬਾਈ, ਬਹੁਤ ਔਖਾ ਹੁੰਦਾ ਬੰਦਾ, ਪੇਪਰਾਂ ਤੋਂ ਬਿਨਾਂ ਕੋਈ ਤੇ ਕੰਮ ਨਹੀਂ ਮਿਲਦਾ, ਕਿਤੇ ਤੁਸੀਂ ਕੰਮ ਨਹੀਂ ਕਰ ਸਕਦੇ, ਕੁਛ ਨਹੀਂ ਹੈ। ਇਸ ਗੱਲ ਕਰਕੇ ਅਤੇ ਜਿਹੜੇ ਮੇਰੇ ਵੀਰ ਕੋਈ ਸਰਕਸ ਵਾਲੇ ਪੇਪਰ ਭਰਾਈ ਜਾਂਦੇ ਆ, ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੇ ਇੱਕ ਪੇਪਰ ਆ, ਇਹ ਨਹੀਂ ਪਤਾ ਕਿ ਕਿੰਨੇ ਕੁ ਤਰ੍ਹਾਂ ਦੇ ਪੇਪਰ ਹੀ ਚੱਲ ਪਏ ਆ। ਇਸ ਗੱਲ ਕਰਕੇ ਆਪਣਾ ਤਰੀਕਾ ਸਹੀ ਕਰੋ। ਬਾਕੀ ਯਾਰ ਜੇ ਤੁਸੀਂ ਤਰੀਕਾ ਸਹੀ ਕਰਕੇ ਆਓਗੇ, ਤੁਹਾਨੂੰ ਕੰਮ ਵੀ ਮਿਲੂਗਾ, ਤੁਸੀਂ ਆਪਣਾ ਵਧੀਆ ਇੱਥੇ ਸੈੱਟ ਵੀ ਹੋ ਸਕਦੇ ਹੋ, ਤੁਸੀਂ ਆਪਣਾ ਸਭ ਕੁਝ ਬਣਾ ਸਕਦੇ। ਯਾਰ ਹਰ ਬੰਦਾ ਇੱਕ ਵਾਰੀ ਆ ਕੇ ਨਵਾਂ ਸਟਰਗਲ ਕਰਕੇ, ਜਿਹੜਾ ਸਟਰਗਲ ਕਰਦਾ ਉਹ ਨਵਾਂ ਸੈੱਟ ਹੋ ਹੀ ਜਾਂਦਾ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਹੋ ਹੀ ਜਾਣਾ ਉਹਨੇ ਸੈੱਟ। ਬਸ ਇੰਨਾ ਵਾ ਕਿ ਆਪਣਾ ਤਰੀਕਾ ਸਹੀ ਕਰਕੇ ਆਓ। ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਇੱਥੇ ਕਿ ਜਿਹੜੇ ਕਹਿ ਦਿੰਦੇ ਆ ਕਿ Italy 'ਚ ਕੁਛ ਨਹੀਂ ਆ ਯਾਰ, ਅਤੇ Italy 'ਚ ਕੋਈ ਕੰਮ ਕੁੰਮ ਨਹੀਂ ਮਿਲਦਾ, Italy 'ਚ ਕੁਛ ਨਹੀਂ ਆ, Italy ਨਾ ਜਾਓ, Italy ਹੁਣ ਇਹ ਰਿਸੈਸ਼ਨ ਚੱਲਣ ਦਿਆ Italy ਆ। ਉਹ ਯਾਰ ਸਾਰੇ ਕੰਮ ਕਰਦੇ ਆ ਇੱਥੇ, ਮੈਂ ਇੱਥੇ ਰਹਿੰਦਾ ਯਾਰ, ਬਹੁਤ ਵੀਰ ਕੰਮ ਕਰਦੇ ਆ। ਬਸ ਆਪਣਾ ਤਰੀਕਾ ਸਹੀ ਰੱਖ ਕੇ ਆਓ, ਪੇਪਰ ਬਣਵਾ ਕੇ ਆਓ, ਸਾਰੀ ਗੱਲ ਪੱਕੀ ਕਰਕੇ ਆਓ। ਨਵਾਂ ਬੰਦਾ ਹੀ ਤੰਗ ਹੁੰਦਾ ਵਾ ਜਿਹਦੇ ਕੋਲ ਪੇਪਰ ਨਹੀਂ ਆ, ਪੁਰਾਣਾ ਬੰਦਾ ਕੋਈ ਤੰਗ ਨਹੀਂ ਹੁੰਦਾ ਇੱਥੇ। ਪੁਰਾਣੇ ਬੰਦੇ ਲੱਗੇ ਆ ਕੰਮਾਂ ਦੇ, ਸਾਰੇ ਜਾਂਦੇ ਆ ਬਾਈ, ਅੱਜ ਨਹੀਂ ਕੱਲ੍ਹ ਤੁਸੀਂ ਵੀ ਪੁਰਾਣੇ ਹੋਣਾ ਹੀ ਆ।
ਪੋਜ਼ੀਟਿਵ ਵੇ ਨਾਲ ਸੋਚੋ, ਫਿਊਚਰ ਦੇਖੋ, ਹਰ ਘਰ ਦੀ ਮਜਬੂਰੀ ਆ, ਜੋ ਵੀ ਹੈ ਆਪਣਾ ਸਹੀ ਸਟੈਪ ਚੱਕੋ, ਸਹੀ ਤਰੀਕਾ ਵਰਤ ਕੇ ਆਓ, ਤੁਹਾਨੂੰ ਕੁਛ ਨਹੀਂ ਹੁੰਦਾ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਇੱਕ ਨਾ ਇੱਕ ਦਿਨ ਤੁਸੀਂ ਸੈੱਟ ਹੋ ਹੀ ਜਾਓਗੇ। ਇਸ ਗੱਲ ਕਰਕੇ ਕਹਿਣਾ ਵਾ ਕਿ ਸਹੀ ਤਰੀਕਾ ਹੀ ਅਪਣਾਓ। ਅਤੇ ਦੂਸਰੀ ਗੱਲ ਕੰਮ ਕੰਮ ਬਾਈ ਪੱਕੇ ਬੰਦੇ ਲਈ ਕੰਮ ਹੈਗਾ ਵਾ, ਐਡੀ ਨਹੀਂ ਗੱਲ ਇੱਥੇ ਕਿ ਕੰਮ ਨਹੀਂ ਮਿਲਦਾ। ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੰਮ ਮਿਲ ਹੀ ਜਾਂਦਾ ਵਾ, ਅੱਜ ਮਿਲ ਜੂ, ਪੰਦਰਾਂ ਦਿਨ ਨੂੰ ਮਿਲ ਜੂ, ਮਹੀਨੇ ਨੂੰ ਮਿਲ ਜੂ, ਪਰ ਮਿਲ ਜਾਂਦਾ ਲੱਭਣ 'ਤੇ। ਕਈ ਵਾਰੀ ਇੱਥੇ ਨਹੀਂ ਲੱਭਦਾ, ਦੂਸਰੀ ਜਗ੍ਹਾ ਲੱਭ ਜਾਂਦਾ, ਤੀਸਰੀ। ਬਸ ਇੱਕ ਤੁਹਾਡਾ ਯਾਰ ਸਰਕਲ ਥੋੜ੍ਹਾ ਜਿਹਾ ਹੋਣਾ ਚਾਹੀਦਾ। ਆਉਣ ਤੋਂ ਪਹਿਲਾਂ ਆਪਣਾ ਸਰਕਲ ਜ਼ਰੂਰ ਰੱਖਿਓ ਕਿ ਜਿਹੜੇ ਤੁਹਾਡੇ ਯਾਰ ਦੋਸਤ ਆ ਜਾਂ ਤੁਹਾਡੇ ਫੈਮਿਲੀ ਵਾਲੇ ਆ ਜਾਂ ਤੁਹਾਡੇ ਦੂਜੇ ਆ ਰਿਸ਼ਤੇਦਾਰ ਆ, ਉਹਨਾਂ ਨਾਲ ਕਨੈਕਟ ਕਰਕੇ ਆਇਓ, ਉਹਨਾਂ ਨੂੰ ਦੱਸ ਕੇ ਆਇਓ ਬਈ ਆਪਾਂ ਤੁਹਾਡੇ ਕੋਲ ਨਹੀਂ ਆਉਂਦੇ, ਬੇਸ਼ੱਕ ਸਾਨੂੰ ਨਾ ਸਾਂਭੋ, ਅਸੀਂ ਜਿੰਨਾ ਪੇਪਰ ਭਰਿਆ ਸਾਨੂੰ ਉਹ ਕੰਮ 'ਤੇ ਰੱਖ ਲੂਗਾ, ਸਹੀ ਆ, ਜੇ ਨਾ ਐਮਰਜੈਂਸੀ ਲਈ ਕਿ ਸਾਡੇ ਬਾਂਹ ਫੜ ਲਿਓ। ਜੇ ਉਹ ਤੁਹਾਡੀ ਬਾਂਹ ਫੜਨਗੇ, ਕਿਤੇ ਨਾ ਕਿਤੇ ਹੱਲ ਨਿਕਲ ਜਾਂਦਾ, ਕਿਤੇ ਨਾ ਕਿਤੇ ਕੰਮ ਨਿਕਲ ਆਉਂਦਾ ਕੋਈ ਨਾ ਕੋਈ। ਜੇ ਤੁਹਾਨੂੰ ਸਹੀ ਸਲਾਹ ਦੇਣ ਵਾਲਾ, ਸਹੀ ਗਾਈਡ ਕਰਨ ਵਾਲਾ ਮਿਲ ਜਾਂਦਾ, ਤੁਹਾਡੀਆਂ ਅੱਧੀਆਂ ਪ੍ਰੋਬਲਮਾਂ, ਅੱਧੀਆਂ ਜ਼ਿੰਮੇਵਾਰੀਆਂ ਲੱਥ ਜਾਂਦੀਆਂ ਉਸ ਟਾਈਮ। ਇੱਕ ਸਹੀ ਸਲਾਹ ਮਿਲ ਜੇ ਨਾ, ਰਾਈਟ ਟਾਈਮ 'ਤੇ ਰਾਈਟ ਸਲਾਹ ਮਿਲ ਜੇ, ਬੰਦਾ ਪਾਰ ਲੱਗ ਜਾਂਦਾ। ਰਾਏ ਇਹ ਰਾਈਟ ਟਾਈਮ 'ਤੇ ਗਲਤ ਸਲਾਹ ਮਿਲ ਜੇ ਤਾਂ ਵੀ ਬੰਦਾ ਡੁੱਬ ਜਾਂਦਾ। ਇਸ ਗੱਲ ਕਰਕੇ ਕਿ ਆਪਣਾ ਬੰਦੋਬਸਤ ਕਰਕੇ ਆਇਓ, ਕਨੈਕਟ ਕਿਸੇ ਨਾ ਕਿਸੇ ਨਾਲ ਲਿੰਕ ਕਰਕੇ ਆਇਓ। ਅਤੇ ਬਾਕੀ ਆ ਜਾਓ ਮਿੱਤਰੋ, ਸਾਰੇ ਸੈੱਟ ਹੋਏ ਆ, ਤੁਸੀਂ ਵੀ ਹੋਵੋਗੇ ਯਾਰ। ਬੀ ਪੋਜ਼ੀਟਿਵ, ਪੋਜ਼ੀਟਿਵ ਰਹਿ ਕੇ ਸੋਚੋ, ਕੁਛ ਨਹੀਂ ਹੁੰਦਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।